ਸਵਾਦ ਸਤਿਗੁਰਾਂ ਦੇ ਹਉ ਲੋ ਭਾਗ ਸੋ ਤੇ ਭਾਗ ਨੰਨੇ ਪਾਵਨ ਮੀਤਨ ਬਾਰਿ ਜਾਨਕਾਰੇ ਮਾਣ ਕਰਾਂਗੇ ਕਿਉਂਕਿ ਦੋਵੇਂ ਪਾਵਨ ਮਤਨ ਬੰਦਦੇ ਆ ਕਿ ਜੋ ਬ੍ਰਹਮਿੰਡੇ ਸੋਇਂ ਪਿੰਡਿ ਜੋ ਕੋਟੇ ਸੋ ਪਾਵੈ ਪੀਪਾ ਪਰਮੇ ਪਰਮ ਤਤ ਹੈ ਸਤਿਗੁਰੂ ਬੋਲੇ ਨਿਹਾਲ ਸੋ ਮਹਾਨ ਜੀਵਨ ਕਿਰਪਾ ਜੀ ਨੇ ਅਗੰਮੀ ਜੋ ਧੰਨ ਗੁਰੂ ਅਕਾਲ ਪੁਰਖ ਪਰਮੇਸ਼ਰ ਦਾ ਨੂੜਾ ਮੁੱਲਾ ਗਿਆਨ ਪ੍ਰਾਪਤ ਕੀਤਾ ਪਾਵਨ ਦਰਸ਼ਨਾਂ ਨੂੰ ਹਾਸਲ ਕੀਤਾ ਔਰ ਸੰਸਾਰ ਦੇ ਲੋਕਾਂ ਨੂੰ ਉਸ ਸੰਰੰਕਾਰ ਦੀ ਜੋਗੀ ਦਾ ਨਾਮ ਗੱਜ ਮਿਸਤਾਗ ਜੈ ਮਿਲੇ ਐਸ਼ਵਰਾਮ ਮਿਲੇ ਉਹ ਨੰਗਾਰ ਦਾ ਮਾਰਗੁੰਨੇ ਉਸ ਨਾਮ ਕਾਲ ਦਾ ਨਾਮ ਲਾਉਂਦਾ ਸਿੰਘ ਨੰਦਨ ਨੂੰੁਰਾਗਦਾ ਸੁਆਓ ਕਿਉਂਕਿ ਨਰਾਜ ਜੀਵ ਨੇ ਦੋ ਚੀਜ਼ਾਂ ਸਮੇਧਨ ਦੇ ਜਾਣਦਾ ਇੱਕ ਸਾਡਾ ਸਰੀਰ ਹੈ ਔਰ ਦੂਸਰਾ ਸ੍ਰੀਮ ਚਰਉਣ ਵਾਲ ਤੇ ਸਾਡੀ ਆਤਮਾ ਇਹਨਾਂ ਦੋਨਾਂ ਦੇ ਵਿੱਚ ਜੇ ਆਤਮਾ ਦੇ ਕੰਮ ਸਹੀ ਮਿਲਦੀ ਹੈ ਸਰੀਰ ਨੂੰ ਕੋਤੂ ਲਈ ਪੰਜ ਨੂੰ ਆਪਾਂ ਬਿਮਾਰੀ ਕਹਿੰਦੇ ਆ ਤਾਂ ਮੇ ਅਰੋਗ ਅਰੋਗਾ ਤਹੀ ਬਹਿ ਜਾਂਦਾ ਇਹ ਪੂਰਨ ਕੰਮ ਨਹੀਂ ਕਰ ਸਕਦਾ ਵਿਦੇਸ਼ ਕਰਕੇ ਸਵੇਦੀਆਂ ਲੋਕਾਂ ਨੂੰ ਪੂਰਿਆ ਕਰਨ ਵਾਸਤੇ ਜੋ ਮਨੁੱਖ ਹੈ ਉਹ ਕਾਲਾ ਕਰਦਾ ਜਿਵੇਂ ਆਰ ਸੰਸਾਰ ਦਾ ਜਿਵੇਂ ਧਨ ਦਾ ਪਦਾਰਥ ਭਾਗ ਰਾਜ ਉਪਮਾ ਹਾਸਲ ਸੁਖਰਾ ਮਾਨ ਵਡਿਆਈ ਕਿਹਾ ਹਾਰੇ ਪਦਾਰਥ ਮਨੁੱਖ ਪਰੇਰ ਵੀ ਸੰਸਾਰ ਵਿੱਚ ਦੁਖੀ ਤੇ ਦਿਰਗ੍ਰਹੀ ਰਹਿਦਾ ਸੰਸਾਰ ਦੇ ਵਿੱਚ ਇਹਦੇ ਵੱਡੇ ਭਾਗ ਨੇ ਜੋ ਰਾਗ ਭਾਗ ਇਹ ਬਹੁਤ ਮਹਾਨ ਸੰ ਹੋਵੇ ਸੁਖਾਂਤਿ ਪ੍ਰਾਪਤੁ ਤਾਂ ਥੋੜਾ ਜਿਹਾ ਸੁਖੰਦੇ ਲੋਗ ਰਹਿ ਵਿਚਾਰਨ ਦੇ ਲੋੜ ਹੈ ਮਾਇਆ ਦਾ ਪ੍ਰਭਾਵ ਵੀ ਐਸਾ ਹੈ ਜਿਸ ਲੋਗ ਮਨੁੱਖ ਸੁਦੀਵੀ ਸੁਖ ਸ਼ਾਂਤੀ ਮ੍ਰਿਤਿ ਸੋਚਦਾ ਸਦੀਵੀ ਸੁੱਖ ਦੀ ਪ੍ਰਾਪਤੀ ਦਾ ਰਸਤਾ ਢੂੰਡਣ ਲਈ ਔਰ ਸੰਸਾਰ ਦੇ ਮਦਾਰਤਾਂ ਵਿੱਚੋਂ ਸੁੱਖ ਢੂੰਡਣ ਲਈ ਇਹੇ ਟਕਰਾ ਮਨੁੰਦਾ ਰਹਿੰਦਾ ਹਰ ਵੇਲੇ ਸੋਚੀਂਦਾ ਨੂੰ ਸਾਨੂੰ ਕੀ ਮਿਲਣਾ ਕਿਧਰੋਂ ਇਹ ਸੁੱਖ ਮਿਲਦੀ ਕਿਵੇਂ ਨਾ ਕਿਵੇਂ ਧਨਾਂ ਜਾਂ ਇਹ ਮਦਾਰਤਾਂ ਜਾਂ ਇਹਨਾਂ ਹੱਥ-ਪਾਹ ਨੂੰ ਸਾਨੂੰ ਨਾ ਹੀ ਲਾਉਣਾ ਪਵੇ ਪਰ ਸਾਡੇ ਸੁੱਖ ਤਾਂ ਸਾਡੇ ਆਰਾਮ ਦਾ ਸਾਧਨ ਬਣਿਆ ਰਹੇ ਤਾਂ ਇਤਨਾ ਕੁਝ ਹੋ ਗਏ ਪਰ ਜਾਣਦੇ ਜਿਪਾ ਪੁਰਾਣਾ ਜੀਵਨ ਲਈਏ ਮਨੁੱਖ ਦਾ ਤੇ ਜਗਾਂ ਚਲਿਆ ਕਦ ਕੋ ਖਾਦੇ ਵਿਚਾਰਦਾ ਹੈ ਤੇ ਅੱਜ 34 ਪ੍ਰਕਾਰ ਦਾ ਭੋਜਨ ਖਾਤੋਂ ਮੈਨੰਨੇ ਸੁਆਦ ਲਗਿਆ ਤੇ ਗੋਇਸ਼ਵਰਾਂ ਸਿੰਘ ਬਦੀਗਰ ਦੀ ਸਾਰਾ ਕ੍ਰਿਸ਼ਾਂਤੀ ਜੀ ਜੀਰੀ ਦੇ ਅੰਦੇ ਇਸੀ ਪੁੱਤਰ ਲਾ ਕੇ ਹਰ ਮਿਹਣੇ ਜਿਹਨੇ ਕੋ ਨਿਹਰਾ ਆਪੇ ਹਲੇ ਕਹਿੰਦਾ ਮੈਨੂੰ ਆਰਾਮ ਮਿਲਦੀ ਕਰਮੀ ਬਲੀ ਸੰਯਾਰਾ ਨੰਨ ਬੜੀ ਜੀਵਤਾਂ ਪਿੰਡੇ ਕੰਗਾ ਸੀ ਕੰਪੜਾ ਵੀ ਤੰਦੇ ਹੀ ਦੇ ਨਹੀਂ ਸੀਗਾ ਤਾਂ ਵੀ ਸ਼ਾਂਤੀ ਸੀ ਹੁਣ ਤਰ੍ਹਾਂ ਤਰ੍ਹਾਂ ਦੇ ਕੱਪੜੇ ਬਾਜ਼ਾਰੋਂ ਸੋਖਣੇ ਨੇ ਕੰਨ ਦੀਆਂ ਵਿੱਚ ਕੋਸਾਂ ਨਹੀਂ ਹੋਰ ਵੈਣ ਹੋਰ ਹੋਰ ਕਰਕੇ ਤਿਸਨਾ ਵੱਧੇ ਜਾ ਰਿਹਾ ਭੁੱਖ ਕੁੱਖ ਮਿੱਟਦੀ ਨਹੀਂ ਮੱਦੀ ਜਾਂਦੀ ਤਿਸ ਕਰਕੇ ਭਗਤ ਪੀਤਾ ਜੀ ਨੂੰ ਤੈ ਰਹੇ ਨੇ ਕਿ ਜਿਨ੍ਹਾਂ ਦਾ ਜਨਮ ਭਾਵੇਂ ਜਿੰਨ ਸਾਰੇ ਦੁਨੀਆਂ ਸੁੱਖਾਂ ਦਾ ਚਾਹਨਾ ਬਾਣੀ ਕਹਿੰਦੇ ਸੁੱਖ ਨਹੀਂ ਹਰ ਕੇ ਨਾਮ ਵੈਨ ਸੰਸਾਰ ਦੇ ਪਦਾਰਥਾਂ ਦੇ ਸੁੱਖਾਂ ਦੇ ਕਿਸ਼ਨਾ ਬਾਧੇ ਰਹਿ। ਬਾਧੇ ਮਾਰ ਕੇ ਇਹਦੇ ਨਾਮ ਨਾਮ ਜਪੇ ਨਾ ਸਾਰੇ ਸੰਤੋਖ ਆ ਜਾਣ। ਸ਼ਾਂਤੀ ਆ ਜਾਣੀ ਹੈ ਤੇ ਜੋ ਸੁੱਖ ਨਾਮ ਨਾਲ ਮਿਲ ਜਾਣ ਉਹ ਪਦਾਰਥਾਂ ਨਾਲ ਉਹ ਧਨ ਨਾਲ ਸੰਸਾਰ ਦੇ ਜੀਵਨ ਨਾਲ ਨਹੀਂ ਮਿਲਣਾ। ਇਸ ਕਰਕੇ ਮਹਾਰਿ ਕਹਿੰਦੇ ਅੰਮ੍ਰਿਤ ਵੇਲੇ ਜਾ ਕੇ ਜਪਿਆ ਤਲ ਅਕਾਲ ਪੁਰਖ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਸੋ ਆਪ ਦਾ ਜਨਮ ਹੋ। ਕਹਿੰਦੇ ਰਾਜਸਥਾਨ ਦਾ ਕੋਟਾ ਰਾਜਖਾਨ ਵਿਖੇ ਜੋ ਪਟਨਾ ਨਗਰ ਪਟਨ ਨਗਰ ਦੇ ਨੇੜੇ ਕੋਟਾ ਰਾਜਖਾਨ ਉਹਨਾਂ ਦੇ ਵਿੱਚ 1426 ਈਸਵੀ ਨੂੰ ਰਾਜ ਨੂੰ ਪੰਛੀ ਦੇ ਵਿੱਚ ਸਾਈ ਕਰਾਨੇ ਹੋਇਆ ਰਾਜ ਕਰਾਨੇ ਨੇ ਜਮਨ ਤੋਂ ਕਰਕੇ ਦੁਨਿਆਵੀ ਕਿਸੇ ਵੀ ਪ੍ਰਧਾਨ ਦੀ ਕਮੀ ਨਹੀਂ ਹੈ ਸੰਸਾਰ ਦੇ ਸੁੱਖ ਦੇ ਨਾਲ ਰਾਜ ਦੀ ਲੈ ਆਇਸ਼ ਹੋ ਆਰਾਮ ਦੇ ਜਤ ਮਾਨ ਦੀ ਕੋਈ ਕਮੀ ਨਹੀਂ ਹੈ ਤੇ ਆਪ ਦੇ ਪਾਸ 12 ਸੁੰਦਰ ਕਾਨਨਾਂ ਨੇ ਇਹ ਸਾਰਾ ਸੰਸਾਰ ਸੁਖ ਰਾਮ ਪ੍ਰਾਪਤ ਹੋਣ ਬਰੰਤ ਵਿੱਚ ਆਪ ਦੀ ਆਤਮਾ ਦਿਲgetElementById ਰਹਿੰਦੀ ਮਾਨਸਿਕ ਅਨੰਦੋਸ਼ ਪ੍ਰਕਾਰੇ ਅਤੇ ਸ਼ਾਂਤੀ ਦੀ ਪ੍ਰਾਪਤੀ ਦੇ ਲਈ ਆਪ ਨੇ ਦੁਰਗਾ ਦੀ ਪੂਜਾ ਰੰਗ ਕੀਤੀ ਬਹੁ ਬਹੁ ਤੀਰਤੀ ਦੁਰਗਾ ਭਾਵ ਭਵਾਨੀ ਦੀ ਵਰਕਾ ਪੂਜਾ ਕਰਦਿਆਂ ਵੀ ਆਤਮਾ ਤ੍ਰਿਪਣੀ ਸ਼ਾਂਤੀ ਨਹੀਂ ਮਿਲੀ ਕਿਤੇ ਨੇ ਆਪ ਦੇ ਸ਼ਹਿਰ ਦੇ ਵਿੱਚ ਇਹ ਗੈਸਨ ਨੂੰ ਮਾਤ ਦੇ ਮੰਡਲੀ ਆਈ ਉਹਨਾਂ ਨੇ ਬੜੇ ਪਿਆਰ ਦੇ ਨਾਲ ਅਤੇ ਵੱਜਦੇ ਪ੍ਰਭੂ ਭਗਤੀ ਦੇ ਸੁਣੇ ਲਾਇ ਪ੍ਰਭੂ ਭਗਤਾਂ ਦੇ ਸੁੰਦਰ ਭਜਨਾਂ ਨੂੰ ਸੁਣ ਕੇ ਆਪ ਨੂੰ ਬੜੀ ਖਾਂਢ ਮਣੀ ਉਹਨਾਂ ਤੋਂ ਪੁੱਛਣ ਤੇ ਤੁਹਾਨੂੰ ਇਹ ਜੇਟਕ ਕਿਸੇ ਨੇ ਲਾਈ ਹੈ ਉਹਨਾਂ ਮਹਾਤਾ ਨੇ ਕਿਹਾ ਮੈਂ ਲਾਮਾ ਨੰਦ ਜੋ ਉਸ ਵੇਲੇ ਪੂਰਨ ਮਨ ਵਰਤਨਿਕਨ ਦਾ ਆਪਾਂ ਤੇ ਪੂਜਾ ਚੁੱਕੇ ਹੈ ਕਿ ਪਰਮਾਨੰਦ ਰਾਮਾਨੰਦਿ ਇਹ ਬਹੁਤ ਕੋਟੀ ਦੇ ਮਹਾਂਤਮਾ ਨੇ ਤੋਂ ਉਹਨਾਂ ਦੀ ਕਿਰਪਾ ਦੇ ਨਾਲ ਅਸੀਂ ਮਿਨਰਨਕਾਰ ਦੇ ਉਸ ਕਾਲਪੁਰਖ ਦੇ ਭਗਵਾਨ ਨੇ ਜਸਨੁ ਕਰ ਰਹੇ ਹਾਂ ਤਾਂ ਆਪ ਨੇ ਵੀ ਆਪਣੇ ਮਨ ਵਿੱਚ ਰਾਮਾਨੰਦ ਜੀ ਨੂੰ ਗੁਰੂ ਧਾਰਨ ਦਾ ਜੋ ਇਹ ਨਿਸ਼ਟਾ ਹੈ ਉਹ ਕੀਤਾ ਫਲਤ ਰਾਮਾਨੰਦ ਜੀ ਦੇ ਥਾਂ ਟਕਾਣਾ ਪੁੱਛ ਕੇ ਆਪ ਜੀ ਰਾਣਾ ਅਹੰਕਾਰਾਂ ਸਮੇ ਛਾਈ ਜਲ ਜਲਾਉ ਦੇ ਨਾਲ ਭਗਤ ਰਾਮਾਨੰਦ ਜੀ ਦੀ ਸ਼ਾਮ ਜਗੇ ਸ਼ਾਇ ਪਰਵਾ ਆਵੇ ਤਾਂ ਆਤਮਾ ਆਉਂਦੇ ਵੇਖਦੇ ਭਗਤ ਦੀ ਆਪ ਨੂੰ ਮਿਲ ਤੋਂ ਨਾ ਕਰ ਸੇਵ ਕਰਾਂ ਹਾਂ ਭੇਜਿਆ ਕਿ ਪੀਪਾ ਜੀ ਨੂੰ ਤੈ ਦਿਓ ਕਿ ਕਿਸ ਦੇਸ਼ ਦਾ ਵਾਸੀ ਬਾਣ ਨਾ ਗਦੇ ਰਸਤਾ ਪੁੱਛਣ ਆਇਆ ਉਹtheta ਦਾ ਮਨੁੱਖ ਦਾ ਸਲੀਬ ਵੀ ਨਹੀਂ ਨਾਲ ਜਾਂ ਉਹ ਇਡਾ ਲੋਹ ਲੱਗ ਲੈਤੇ ਆ ਕਿ ਜਿਹੜਾ ਮਨੁੱਖ ਰਾਣੀਆ ਹੈ ਵਿਚਾਰਾਂ ਸ਼ਾਹੀ ਜਗ ਜਲਾਵ ਨਾਲ ਇਥੇ ਨਿਲਾਪ ਨਿਲਾ ਨਾ ਸਕਦਾ ਉਹ ਪ੍ਰਭੂ ਦੀ ਦਰਗਾਹ ਵਿੱਚ ਕਿਵੇਂ ਪਰਵਾਣ ਮੂੰਹ ਸਾਡੀ ਸ਼ਰਨ ਚ ਆਇਆ ਭਾਵੇਂ ਬਾਹਰ ਕਹਿੰਦੇ ਨਾ ਸਭ ਤੋਂ ਸ਼ਰਨ ਵਿੱਚ ਜਾਏ ਸਾਥ ਸੰਗੀਜੈ ਕੋਈ ਤੇ ਕਹਿੰਦੇ ਹੁਤੇ ਨਹੀਂ ਵੀ ਕਿਤੇ ਗੁਰੂ ਘਰ ਜਾਣਾ ਕੋਈ ਮਹਾਤਮਾ ਸੰਤਨ ਹੋਏ ਜਾਣਾ ਤੇ ਨਾਲ ਨਹੀਂ ਤੁਪਣਗੇ ਜੇ ਕਿਸੇ ਨਾਲ ਕੋਈ ਰਿਸ਼ਤੇਦਾਰ ਸਾਹ ਨੂੰ ਉਹਨੂੰ ਤਾਂ ਲੈ ਜਾ ਕੋਈ ਗੱਲ ਪਰ ਕਦੇ ਜੋ ਮਨ ਦੇ ਵਿੱਚ ਈਰਖਾ ਦਵੇਸ਼ ਹੰਕਾਰ ਗੁਰੂ ਦਾ ਕਾਮ ਲੈ ਕੇ ਨਾਲ ਜਾਂਦਾ ਉਸ ਤੋਂ ਮਹਾਰਗ ਨਹੀਂ ਮਰਦੇ ਆਮ ਆਪਾਂ ਸਦਾ ਆਲਮ ਸਿਆਣਿਆਂ ਨੂੰ ਸੁਣਦੇ ਹਾਂ ਕਿ ਜਦੋਂ ਗੁਰੂ ਕੋਲ ਜਾਈਏ ਮਰਜ਼ਾਦਾ ਇਹ ਕਹਿੰਦੇ ਜਿੱਥੇ ਜਾ ਕੇ ਤੂੰ ਆਪਣੇ ਲੋੜੇ ਤਾਰਨੇ ਉੱਥੇ ਆਪਣੀ ਮਾਨ ਨੂੰ ਜਿਆਦਾ ਆਪਣਾ ਹੰਕਾਰ ਆਪਣੀ ਏਕਾ ਆਪਣਾ ਉਤਲਾਅ ਉੱਥੇ ਨਾਲ ਰੱਖਿਆ ਅਸੀਂ ਗੁਰੂ ਕੋਲ ਆ ਕੇ ਅਸੀਂ ਪ੍ਰਧਾਨ ਅਸੀਂ ਮੈਂਬਰ ਅਸੀਂ ਆਸਰ ਆ ਗਏ ਤਾਂ ਸੁਣੋ ਮੈਂ ਗੁਰੂ ਘਰ ਆ ਤਦ ਨਾਮ ਆਧਾਰ ਦਾ ਮਾਨ ਗੁਰੂ ਹੈ ਇੱਥੇ ਦਾ ਨੀਵੇਂ ਨੂੰ ਆ ਕੇ ਭਾਈ ਸ਼ਰਨ ਨੇ ਇਹ ਵੀ ਜਾਜ ਰੌਜ ਦੇ ਨਾਲ ਐਲ ਕਰਨ ਲੈ ਕੇ ਰਾਮ ਨਾਮ ਨਾਲ ਲੈ ਕੇ ਗਿਆ ਰਾਮਾ ਨੰਦ ਪਰ ਉਹਨਾਂ ਨੇ ਕਹਿ ਦਿੱਤਾ ਵੀ ਐਸੇ ਜੋ ਰਾਮ ਸ਼ਰਨ ਨਾਲ ਆ ਕੇ ਪ੍ਰਭੂ ਦੀ ਬੰਦਗੀ ਨਹੀਂ ਮਿਲਦੀ ਇੱਥੇ ਦਾ ਸੇਵ ਵੀ ਨਾਲ ਨਹੀਂ ਜਾਣਾ ਤੂੰ ਇਹਨੂੰ ਨਾਲ ਲਈ ਜਿਹੜਾ ਮਨੁੱਖ ਦੇ ਰਾਣੀਆ ਕਰਾਂ ਸ਼ੈਦ ਲਾਉ ਦੇ ਇੱਥੇ ਅਸੀਂ ਖਲਾਫ ਨਗਾਦੇ ਵਿੱਚ ਮੈਂ ਪਰਮਾਨੰਥ ਉੱਥੇ ਪਰਮਾਨੰਥ ਹੀ ਲਈ ਤਾਂ ਸਿਰਫ ਤਿਆਗ ਦਾ ਮਾਨ ਹੈ ਜੋ ਤਿਆਗ ਕਰਦਾ ਹੈ ਕਹਿੰਦੇ ਹੋਂ ਉਹਨੂੰ ਨੇੜਤਾ ਮਿਲਦੀ ਹੈ ਉਹਦਾ ਉਦਾਹਰਣ ਹੈ ਵੀ ਭਾਈ ਜੀ ਨੇ ਆਪਣੀ ਦਲਤੀ ਦਾ ਸਾਰ ਕੀਤਾ ਸਾਰੇ ਅਰਕਾਰਾਂ ਦੇ ਸਮੇਤ ਵਾਪਸ ਆਏ ਆਪ ਆਤਮਾ ਸ਼ਾਂਤੀ ਦੀ ਅਖਾਗਾਂ ਲੈ ਕੇ ਬ੍ਰਾਹਮਣ ਆਜ ਜੀ ਨੇ ਪਹਿਲੇ ਹੀ ਦੇ ਦੇ ਜੀ ਆਪ ਜੀ ਨੇ ਭਲਕ ਦਾ ਰਾਮਾਨੰਥ ਗੰਦਮੀਂ ਬਿਗੇਤੇ ਰਾਮਾਨੰਦ ਜੀ ਨੇ ਆਪਿਆਂ ਦੇ ਪਰ ਕਰਨ ਬਾਅਦ ਹੁਕਮ ਕੀਤਾ ਜਗ ਡਰ ਰਿਹਾ ਹੈ ਬੇਸਾਰੇ ਪਾਪ ਸਾਡੇ ਬਾਸ ਮਿਲਦੇ ਨਹੀਂ ਸਮਾਂ ਤੇ ਆਪ ਜੀ ਰਾਮਾਨੰਦ ਜੀ ਹੁਕਮ ਸੁਣ ਕੇ ਅੱਖਾਂ ਮੀਟ ਕੇ ਉੱਥੇ ਖੜੇ ਰਾਮਾਨੰਦ ਜੀ ਪੀਪਾ ਜੀ ਦੇ ਅੰਦਰਲੀ ਪਿਆਰ ਭਾਵਨਾ ਦੇ ਰੂਪ ਭਗਤੀ ਨੂੰ ਜਗਿਆ ਸੁਝਾਨ ਸ਼ਰਧਾ ਜਾਣ ਵੇਖਣੇ ਇਹਨੇ ਕਿ ਆਪਨੇ ਉਹ ਆਪਣਾ ਸ਼ਿਸ਼ਣ ਦੇਖਿਆ ਵੀ ਅੰਦਰ ਇਹ ਤੜਫ ਹੈ ਅੰਦਰ ਇਹਦੇ ਗੁਰੂ ਨੂੰ ਮਿਲਣ ਦੀ ਚਾਹਤ ਹੈ ਇਹਦੇ ਅੰਦਰ ਕੋਈ ਨਾ ਕੋਈ ਹਰੇ ਪੀੜਾ ਚੰਨ ਲੀਏ ਮਟਾਉਣ ਬਾਅਦ ਤੇ ਜਗੈਸੂ ਜਾਣ ਕੇ ਨਿਗਿਆਸੂ ਰਤਨ ਵੇਖਨੇ ਦਾ ਆਖ ਕਹਿੰਦਾ ਜੀ ਮੈਂ ਨਾਮਕਾਲਾ ਸਕੂਲ ਆਪਾਂ ਸਾਰੇ ਜਾਣੇ ਹੁਣ ਸਾਰੇ ਨਿਗਿਆਸੂ ਬਾਹਰ ਬਹੁਤੇ ਮੇਰੇ ਅਰਗੇ ਉਥੇ ਸਾਲਾਂ ਮਾਰ ਕੇ ਮੋੜਿਆ ਹੁੰਦਾ ਕਿ ہاں ਟੀਚਰ ਨੇ ਕੀ ਪੜਾਇਆ ਕੁ ਬਾਕੀ ਤੇ ਉਹ ਆਪਾਂ ਜਾਣ ਸਮਾਂ ਲੋ ਪੇਪਰ ਹੁੰਦੇ ਆ ਅਜਾਮਾ ਦੇ ਵਿੱਚ ਫੇਲ ਹੋ ਜਾਂਦੇ ਪਰ ਜਿਹੜਾ ਬੱਚਾ ਬੜੇ ਧਿਆਨ ਨਾਲ ਗੌਰ ਨਾਲ ਜਲਨ ہاں ਵੀ ਟੀਚਰ ਨੇ ਉਹ ਪੜਾਇਆ ਇਹ ਮੈਂ ਬੜਨ ਜੋ ਅਭਿਲੰਭਦੇ ਹੁਣ ਚੰਗੇ ਮਾਸਕ ਲੈ ਕੇ ਨੇ ਤੇ ਉਸੇ ਤਰ੍ਹਾਂ ਗਿਆਸਾ ਸਿੰਘ ਦੇਖਿਆ ਜੀ ਦੜਪ ਧਿਆਨ ਤੇ ਉਹਨਾਂ ਨੇ ਆਪਣਾ ਇਹਨਾਂ ਨੂੰ ਸ਼ਿਸ਼ ਬਣਾ ਲਿਆ ਅਤੇ ਪ੍ਰਭੂ ਭਗਤ ਜੀ ਦਾ ਬੇਦੇਸ਼ ਦਿੱਤਾ ਕੁਝ ਸਮਾਂ ਬੇਪਰਿਆ ਆਪਣੇ ਗੁਰਦੇ ਬ੍ਰਹਮਾਨੰਦ ਜੀ ਬਾਦਿ ਟਿਕੇ ਉਪਰੰਤ ਹੁਕਮ ਮੰਨ ਕੇ ਆਪਣੇ ਸ਼ਹਿਰ ਗੁਗਨਾਉਂ ਆ ਗਏ। ਆਪ ਜੀ ਹੁਣ ਰਾਜ ਭਗਤ ਕੰਮਾਂ ਵਿੱਚ ਕੱਟ ਸਮਾਂ ਦਿੰਦੇ ਦਿਨ ਰਾਤ ਪ੍ਰਮਾਤਮਾ ਅਕਾਲ ਪੁਰਖ ਦਾ ਭਗਤੀ ਦੇ ਵਿੱਚ ਸਮਾਂ ਸਫਲਾ ਕਰਦੇ ਨੇ ਔਰ ਨਾਮ ਜਪਣ ਦੁਆਰਾ ਆਪ ਨੇ ਵੀ ਆਤਮਾ ਮੂਰੰਗ ਦੇ ਵਿੱਚ ਰੰਗਣ ਲੱਗੀ ਰਾਜ ਭਾਲ ਦੇ ਕਾਰਜ ਆਪ ਨੂੰ ਪ੍ਰਭੂ ਭਗਤ ਜੀ ਦੇ ਵਿਗਣ ਲੱਗਣ लागले ਵਿਗਣ ਬੰਦੇ ਨੇ ਆਪ ਨੂੰ ਸਦਕਾ ਆਪ ਜੀ ਨੇ ਆਪਣਾ ਰਾਜ ਤੇ ਭਾਗ ਤਿਆਗ ਕੇ ਸੰਨਿਆਸ ਸਦਾਰ ਕਰ ਲਿਆ ਆਪ ਦੀਆਂ ਰਾਣੀਆਂ ਵੀ ਨਾਲ ਜਾਣ ਲਈ ਯਾਰ ਵੀ ਅਸੀਂ ਵੀ ਨਾਲ ਚੱਲਦੇ ਤਾਂ ਆਪ ਨੇ ਮਨੂਕ ਕੀਤਾ ਜੇ ਤੁਸੀਂ ਮੇਰੇ ਨਾਲ ਜਾਣਾ ਚਾਹੁੰਦੇ ਹਾਂ ਤਾਂ ਸ਼ਾਮ ਜੀ ਵਰਤ ਪਰਤਾਰਨ ਗਾਲ ਦੇ ਵਿੱਚ ਉਹ ਜੋ ਗਹਿਣੇ ਪਾਏ ਦੋ ਇਹ ਹੀਰੇ ਜਮਰਾ ਤਾੜਿਆ ਇਹ ਸੋਨਾ ਪਾਇਆ ਇਹ ਕੰਖੇ ਪਾਏ ਸਾਰਾ ਗੁਰੂ ਦਾਤ ਨੂੰ ਸਾਧ ਦੇ ਨਾਮ ਚ ਆਜੋ ਤਾਂ ਪਰ ਰਾਣ ਨੰਨ ਇਹ ਸ਼ਰਤ ਮੰਨੂ ਨਾ ਕੀਤੀ ਸਾਨੂੰ ਇਹ ਸਾਰਾ ਕੁ ਉਤਾਰਨ ਚੰਗਾ ਨਹੀਂ ਲੱਗ ਕੇਵਲ ਛੋਟੀ ਰਾਣੀ ਜਿਹਦਾ ਨਾਮ ਇਤਿਹਾਸ ਦੇ ਵਿੱਚ ਸੀਤਾ ਨਿਕਿਆ ਉਹਨਾਂ ਨਾ ਆ ਉਹਨਾਂ ਨੇ ਆਪਣੇ ਪਤੀ ਦੇ ਰੂਪ ਕੋ ਮੰਨ ਕੇ ਕਿੰთა ਧਾਰਨ ਕੀਤਾ ਇਸਾਰਾ ਗੁਦਾਰ ਜਿਹੜਾ ਆਪਣੇ ਜੋਗਿਲ ਕੰਨ ਦੇ ਵਿੱਚ ਮੋਟਾ ਜਿਹਾ ਵਾਲਾ ਪਾਇਆ ਜਿੰਤਾ ਕਹਿ ਜਾਂਦਾ ਉਹ ਧਾਰਨ ਕਰਕੇ ਆਪਣੇ ਪਤੀ ਦਾ ਸਾਰੀ ਈਯੂ ਸਾਥ ਨਾ ਮੈਂ ਤਿਲਾਈ ਕਾਮ ਜੀ ਦਰਿਆ ਦੂਰ ਇੱਕ ਝੌਂਪੜੀ ਬਣਾ ਕੇ ਰਹਿੰਦੇ ਅਤੇ ਪ੍ਰਭੂ ਭਗਤੀ ਕਰਦੇ ਜਿਵੇਂ ਕੋਈ ਵਿਦਿਆਰਥੀ ਸਕੂਲ ਚ ਪੜ੍ਹਨ ਲੱਗਦਾ ਹੈ ਅਧਿਆਪਕ ਦੇ ਉਹਦਾ ਨਾਲ-ਨਾਲ ਹੀ ਉਹ ਧਿਆਨ ਲੈਂਦੇ ਨੇ ਤੇ ਦੇਖਾ ਭਗਤਾਂ ਵਾਲੇ ਮੀਨੇ ਵਾਲੇ ਜਿਹੜੇ ਚੰਗੇ ਨਾਮਾਂ ਅਕਸਰ ਹੈ ਤਾਂ ਉਸੇ ਤਰ੍ਹਾਂ ਸਮੇਂ ਦਾ ਨਾਲ ਡਿਗਰੀ ਸਰਟੀਫਿਕੇਟ ਮਿਲ ਜਾਂਦਾ ਤਾਂ ਇਸ ਤਰ੍ਹਾਂ ਪ੍ਰਭੂ ਨੇ ਜੀ ਆਪਣੇ ਭਗਤਾਂ ਦਾ ਪਰਤਾਵਾ ਲੈਣ ਦੀ ਖੇਡ ਰਹੀ ਜਿਸ ਰਾਹ ਤੇ ਆਪ ਜੀ ਆਪਣੇ ਰਾਣੀ ਸੁਨੇ دریا ਦੁਸ਼ਨਾਣ ਪਰੇ ਜਾਂਦੇ ਇੱਕ ਦਿਨ ਆਪ ਜੀ ਨੇ ਗੁਰਦੱਤ ਦੇ ਵਿਚਕਾਰ ਇੱਕ ਅਸ਼ਰਮੀਆਂ ਨਾਲ ਭਰੀ ਗੱਲ ਵਿੱਚ ਆਪ ਨੇ ਇਹ ਕਹਿ ਕੇ ਇਸ ਰੱਬ ਦੇ ਦਾ ਸਦਾ ਦੇ ਜਾ ਕਰਨ ਤਾਂ ਕਿ ਇਹ ਰੱਬ ਦੇ ਹਜੇ ਮਾਇਆ ਦੇ ਮਲਿਆ ਹੋਇਆ ਪ੍ਰਭੂ ਭਜੰਦੇ ਪਰਦਾ ਸਤਜਾਬ ਲਈ ਮਹਿਮਾ ਦੂਰ ਦੂਰ ਹੋ ਤੱਕ ਚੱਲ ਕੇ ਇੱਕ ਲੋਰਾਜ ਨੇ ਆਪ ਜੀ ਨੂੰ ਕੋਲ ਗੁਰੂ ਦਿਖਾ ਲੈ ਕੇ ਪ੍ਰਭੂ ਭਗਤ ਜੀ ਦਾ ਨਾਮ ਕਿਤੇ ਰਾਜਾ ਉਹ ਰਾਜਾ ਦਾ ਪੁੱਤਰ ਸੀ ਜਾਣਦੇ ਸੀ ਰਾਜਾ ਤੇ ਰਾਜੇ ਨੇ ਮਿਲ ਕੇ ਉਨ੍ਹਾਂ ਦੇ ਬਚਨਾਂ ਨੂੰ ਸਰਬਨ ਕੀਤਾ ਦਾ ਪੜਦਾ ਕੇ ਭਗਤੀ ਅਰੰਭ ਕੀਤੀ ਆਪ ਦੇ ਦਾਤ ਪ੍ਰਤਾਪ ਨੂੰ ਦੇਖ ਅਖੌਤੀ ਜਾਗ ਅਭਿਮਾਨੀ ਹਮੇਸ਼ਾ ਹੀ ਆਪ ਦੇ ਨਾਲ ਤਿਰਖਾ ਕਰਦਾ ਭਗਤਾਂ ਦੇ ਸ਼ਰਧਾਲੂਆਂ ਦੀ ਆਵਾਜ਼ੇ ਵੱਧਣ ਲੱਗੀ ਵਿਅਕਤ ਪਦਾਰਥਾਂ ਨੂੰ ਸ਼ੁਰੂ ਹੋ ਗਏ ਆਪ ਜੀ ਹਮੇਸ਼ਾ ਸੰਗਤੀ ਵਿੱਚ ਬਿਠੇ ਕੋਈ ਪਦਾਰਥ ਨਰਦਾ ਕੋਈ ਲੈ ਜਾਂਦਾ ਸੇਵਕਾਂ ਦੀ ਸ਼ਿਕਾਇਤ ਕਰਨ ਦੀ ਵੀ ਆਪ ਕਹਿੰਦੇ ਕਿ ਦੇਣ ਵਾਲਾ ਤਾਂ ਉਹ ਆਪ ਹੈ ਲਿਜਾਣ ਵਾਲਾ ਵੀ ਆਪ ਹੈ ਪ੍ਰਮਾਤਮਾ ਦਿੱੰਦਰ ਸੇ ਗੱਲ ਦਾ ਜੰੜਾ ਨਹੀਂ ਕਰਦਾ ਦੁਆਰ ਕਾ ਅੰਦਰ ਪੰਚ ਪੀਪਾ ਜੀ ਯਾਦ ਅੰਦਰ ਇੱਕ ਸੁੰਦਰ ਮਾਟਾ ਹੈ ਜਿਸ ਨੂੰ ਪੀਪਾ ਵਟ ਕਿਹਾ ਜਾਂਦਾ ਹੈ ਤੇ ਆਪ ਜੀ ਦੀ ਰਜੀ ਬਾਣੀ ਦੋ ਸੰਗ੍ਰਹਿਆਂ ਦੇ ਵਿੱਚ ਕਨੇ ਲੇਖ ਰੂਪ ਵਿੱਚ ਮਨੂਦ ਹੈ ਜਿਨ੍ਹਾਂ ਦਾ ਨਾਮ ਵਾਣੀ ਸ਼੍ਰੀ ਪੀਪਾ ਜੀ ਅਤੇ ਦੂਸਰਾ ਸਰਬਮੁੱਖਾ ਬਾਲ ਗੁਰਦਮ ਸਿੰਘ ਮਹਾਰਾਜ ਦੇ ਇੱਕ ਸ਼ਬਦਾਰੇ ਨੇ ਇਸ ਦੇ ਵਿੱਚ ਆਪਨੇ ਪਰਮਾਤਮਾ ਪ੍ਰਭੂ ਦੇ ਵਸਣ ਦਾ ਅਸਲੀ ਸਥਾਨ ਤੇ ਪਰਮੇਸ਼ਰ ਨੂੰ ਪ੍ਰਾਪਤ ਕਰਨ ਦਾ ਧੰਨ ਤਰੀਕਾ ਦੱਸਿਆ ਜੀ ਪਰਮਾਤਮਾ ਦੇ ਨਿਵਾਸ ਵਾਸਤੇ ਕੋਈ ਕਦੇ ਈ ਇੱਕ ਸੀਮਿਤ ਦਾ ਮੰਦਰ ਨਹੀਂ ਕੋਈ ਚਾਰ ਦਿਵਾਰੀ ਉਹ ਨਹੀਂ ਚਾਹੀਦੀ ਜਿੱਥੇ ਪਰਮਾਤਮਾ ਨਿਵਾਸ ਇਹ ਦੇ ਸਰੀਰ ਹੀ ਪਰਮਾਤਮਾ ਦੇ ਰਹਿਣ ਦਾ ਸੁੰਦਰ ਮੰਦਰ ਹੈ ਕਿਉਂਕਿ ਬਾਣੀ ਕਹਿੰਦੀ ਆ ਮਨ ਤੁ ਜੋਤਾ ਸਰੂਪ ਹੈ ਆਪਣਾ ਮੂਲ ਤੁਸ਼ਾ ਉਹ ਆਪ ਹੀ ਰਾਪੈ ਤੂੰ ਆਪ ਹੀ ਪਰਮਾਤਮਾ ਦਾ ਸਰੂਪ ਹੈ ਤੂੰ ਆਪ ਹੀ ਭਗਤ ਹੈ ਤੂੰ ਆਪ ਹੀ ਬ੍ਰਹਮ ਗਿਆਨੀ ਸੰਤਮਾ ਬਾਦ ਤੈਨੂੰ ਜਾਗਣਾ ਹੈ ਮਹਾਰਾਜ ਨੂੰ ਦੁਜੇ ਤੱਕ ਲੱਗੀ ਜਾਗਿਆ ਤੈਨੂੰ ਅਸਲ ਸਰੂਪ ਦਾ ਗਿਆਨ ਹੋ ਜਾਣਾ ਇਸ ਤਰ੍ਹਾਂ ਇਹ ਦੱਸਦੇ ਕਿ ਜਿਸ ਸਰੀਰ ਦੇ ਅੰਦਰ ਪ੍ਰਕਾਸ਼ ਸਰੂਪ ਹਰੀ ਪਰਮਾਤਮਾ ਆਪ ਵਸਦਾ ਹੈ ਜੋਤ ਲਗਾ ਕੇ ਬੈਠਾ ਹੈ ਤੇ ਪਰਮਾਤਮਾ ਦੀ ਪ੍ਰਾਪਤੀ ਹਾਸਲ ਕੋਈ ਯੋਗੀਆਂ ਬਾਹਰ ਦੇ ਪੇਸ਼ ਕਰਾਉਣ ਦੀ ਕੋਈ ਤੇਜ਼ ਯਾਤਰਾ ਕਰਨ ਦੀ ਕੋਈ ਮੂਰਤ ਦੇ ਧੂਮ ਦਿਖਾਉਣ ਦੀ ਕੋਈ ਜੀਵੇ ਵਾਲਨ ਦੀ ਕੋਈ ਆਰਥੀਆਂ ਕਰਨ ਕੋਈ ਫਲ ਬਾਤਰ ਭੇਟਾ ਕਰਨ ਦੀ ਕੋਈ ਭੋਗ ਨਮੰਤ ਨਹੀਂ ਕਹਿੰਦੇ ਆ ਇਸ ਤਰ੍ਹਾਂ ਆਪਕੀ ਪ੍ਰਮਾਨ ਕਰਦੇ ਕਿ ਕੋਈ ਲੋ ਮਨ ਸਾਧਾਰਨ ਕੇਵਲ ਤੇ ਕੇਵਲ ਜੋ ਧੰਗ ਗੁਰੂ ਰੰਸੰ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਜਾ ਕੇ ਪਾਈ ਨਾਮ ਬਾਣੀ ਮਾਨੇ ਮਹਾਰਾਜ ਗੁਰੂ ਅਮਰਦਾਸ ਜੀ ਤੁਮ ਪੈਦਾ ਜੀ ਉਹਨਾਂ ਬਾਰੇ ਸਾਧ ਤੁਰ ਕਾਜ ਸਿੱਖਿਆ ਕਾਇ ਧਨ ਕੇ ਉਤਹਾਰ ਨਾਮ ਤੇ ਆਇ ਉਤਮ ਕਰੇ ਪਲ ਕੇ ਪਰਬਤੇ ਈਸ਼ ਨਾਨਕ ਗਏ ਉਤਸਰਤ ਹੰਮ ਚੜੇ ਦਿਨ ਸਿਰ ਬਾਣੀ ਨਾ ਭਾਏ ਜੇ ਤੂੰ ਸਤਿਗੁਰ ਦਾ ਸਿੱਤ ਸੁਭਾਉਣਾ ਚਾਹੁੰਦਾ ਹੈਂ ਕਹਿੰਦਾ ਹੈ ਮੈਂ ਮੂਰ ਸਿੱਖਿਆ ਤੇ ਮਹਾਰਾਜ ਕਹਿੰਦੇ ਗੁਰੂ ਦੀ ਸਿੱਖ ਦਾ ਸਭ ਤੋਂ ਪਹਿਲਾ ਫਸਟ ਵਾਕ ਇਹ ਹੈ ਜੇ ਅੰਮ੍ਰਿਤ ਵੇਲੇ ਜਾ ਕੇ ਜਪਿ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ प्राप्ती दे किने पुल पुत्र बेटा कण नाम कोई कोई नहीं मैं परमात्मा ਨੂੰ ਬਾਹਰ ਉਤਿ ਮੇਰੇ ਨਾਲ ਬਹੁਤ ਕੁਝ ਹੈ ਪਰ परमात्मा ਦੀ ਪ੍ਰਾਪਤੀ ਨਹੀਂ ਹੋਈ ਕਿਉਂਕਿ ਸਾਰਾ ਕੁਝ ਪਖੰਡ ਕਰਨਾ ਜਲਦਾਰੇ ਕਰਨੇ ਇਹ ਪੁੱਲ ਪੱਤਰ ਭੇਟ ਕਰਨੇ ਬਾਤਰ ਭੇਟ ਕਰਦੇ ਤੋਫਾ ਦਿਵਾਉਣੀਆਂ ਠੀਕ ਹੈ ਵਾਤਾਵਰਨ ਬਾਤ ਦੇ ਗੱਲਾਂ ਚੰਗੀਆਂ ਲੱਗਦੀਆਂ ਨੇ ਪਰantu ਜੇ ਤਵੇ ਸਾਰਾ ਕੁਝ ਕਰਕੇ ਤੂਫਾਂ ਦਗਾ ਕੇ ਵਸਦਰਦਾਨ ਕਰਕੇ ਕੱਪੜਾ ਦਾਨ ਕਰਕੇ ਕੋਈ ਭੋਜਨ ਦਾਨ ਕਰਕੇ ਜ਼ਮੀਨ ਦਾਨ ਕਰਕੇ ਅਨੰਦਤਾ ਕਰਕੇ ਵਾਣ ਦਿੱਤੇ ਤੀ ਇੰਪਰਕ ਦੇ ਲਾਭ ਵਿੱਚ ਪਰਮਾਤਮਾ ਦਾ ਮਲਾਪ ਕੋ ਕਹਿੰਦੇ ਨਹੀਂ ਹੁੰਨ ਕਿਸੇ ਵੀ ਢੰਗ ਨਾਲ ਨਹੀਂ ਜੁੜਦਾ ਬਾਹਰੋਂ ਨਹੀਂ ਅੰਦਰੋਂ ਕੋਈ ਹੋਊਗੀ ਨਿਤਰ ਮੂਨ ਦੇ ਸੁਆਸਾਹ ਰਾਜ ਜਿਵੇਂ ਜਿਨੂੰ ਗੁਰੂ ਨਾਨਕ ਨੇ ਹੁਕਮੰਦ ਕੀਤਾ ਵਾਹ ਨੰਕਾਰੇ ਜੋ ਮਾਨ ਦਾ ਕਾਰਾ ਉਹ ਬਣੇਗਾ ਮਨ ਦੇ ਜੋ ਵਿਕਾਰ ਨੇ ਉਹ ਮਿਟਣ ਨੇ ਇਹ ਸੰਸਾਰ ਇਹ ਸੂਤ ਸਿਰ ਮਿਟ ਜਾਏਗਾ ਨੰਕਾਰੇ ਜੀ ਉਤਰ ਪੈਦਾ ਹੋ ਜਾਣਾ ਮੀਨੋ ਸਿਬ੍ਰਾਮਨ ਸੰਤ ਮਹਾਤਮਾ ਕੰਨ ਬਿਨੈਸ ਗਾਲ ਕੇ ਬਾਹਰ ਮੁਕਤੀ ਦੀ ਸੇਵਾ ਕਰਮ ਦਾ ਕੋਈ ਵੀ ਨਾਮ ਨਹੀਂ ਹੈ ਅਕੰਕਿਤਿਤ ਹੋ ਕੇ ਕੇਵਲ ਤੇ ਕੇਵਲ ਸਿਮਰਨ ਕਰੋ ਪਰਮਾਤਮਾ ਦਾ ਅੰਦਰੋਂ ਏਕ ਦੇ ਨੌ ਨਿਧੀਆਂ ਦਾ ਮਾਲਿਕ ਪਰਮਾਤਮਾ ਪ੍ਰਗਟ ਹੁੰਦਾ ਹੈ ਬਾਣੀ ਦੇ ਨਾਮ ਦੇ ਕਾਰਨ ਸੰਦੇ ਪਿੱਛੇ ਲੱਗੀਆਂ ਮਰੇ ਜੋ ਨਾਮ ਦੇ ਜ਼ਦਾ ਵਸਾਏ ਕਿਉਂਕਿ ਉਹ ਪਦਾਰਥਾਂ ਦੀ ਭਾਰ ਤੋਂ ਵੱਜਿਆ ਵਰਨਾ ਕਿ ਤਮਤਮ ਅੰਮ੍ਰਿਤ ਕਰਨੇ ਜੇ ਤੂੰ ਪਰਮਾਤਮਾ ਦਾ ਨਾਮ ਉਹ ਮਾਰਗ ਪਰਮੇਸ਼ ਨੂੰ ਆਪਣੇ ਹਿਰਦੇ ਚ ਪਰਗਟ ਕਰ ਲਵੇਂ ਜੇ ਜਦੋਂ ਅੰਦਰੋਂ ਮਤੇ ਮਿਰਤੇ ਦੁਆਰਾ ਰਾਮ ਦੀ ਮੰਨ ਨੂੰ ਪਰਮਾਤਮਾ ਸਿਮਨ ਕਰੇਗਾ ਇਹ ਤੇਰਾ ਸਾਰਾ ਸੰਸਾਰ ਨੂੰ ਮੁਕੋ ਟਿਕਿਆ ਤੇਰਾ ਭਲਾ ਵਗਾਣਾ ਤੇਰਾ ਆਇਆ ਸਫਲ ਹੋ ਜਾਣਾ ਤੇ ਸਭ ਤੋਂ ਵੱਡੀ ਕਿਰਪਾ ਇਹ ਹੋਣੀ ਹੈ ਕਿ ਤੇਰਾ ਜਨਮ ਤੇ ਮਰਨ ਮਟ ਜਾਣਾ ਆਪਾ ਰੌਣ ਦਾ ਜੋ ਚੱਕਰ ਹੈ ਉਹ ਖતમ ਹੋ ਜਾਏਗਾ ਤਾਂ ਇਸ ਤਰ੍ਹਾਂ ਦੇ ਅਨੇਕਾਂ ਤਲਾਂ ਦੇ ਵਰਤਾਨ ਦੇ ਕੇ ਸਮਝਾਉਂਦੇ ਕਿ ਉਹ ਪਰਮਾਤਮਾ ਦਾ ਬਹਿਮੰਡ ਦਾ ਮਾਲਕ ਹੈ ਉਹ ਸਾਡੀ ਸਰੀਰ ਦੇ ਅੰਦਰ ਹੀ ਟਿਕਿਆ ਹੋਇਆ ਹੈ ਬਾਹਰ ਨਹੀਂ ਕਿਤੇ ਮੈਨਾਂ ਲੱਪਣ ਦੀ ਲੋੜ ਉਹ ਅੰਦਰੋਂ ਹੀ ਪੈਦਾ ਹੋ ਰਿਹਾ ਹੈ ਕਿ ਜਿਸ ਜਿਹੜਾ ਉਸ ਨੂੰ ਕਹਿੰਦੇ ਬਾਹਰ ਜੰਗਲਾਂ ਚ ਲੱਭਦਾ ਪਹਾੜਾਂ ਚ ਲੱਭਦਾ ਹੈ ਉਹ ਹਮੇਸ਼ਾ ਭਟਕਦੇ ਹੀ ਰਹੇਗਾ ਕਿਉਂਕਿ ਬ੍ਰਿਲੀ ਦੇ ਦਿਲੇ ਤੇ ਕੋਲ ਇਹ ਹੀ ਠਾਹੁਰ ਮੁਕਾਮਾ ਸ੍ਰੀਮਣੀ ਕਹਿੰਦੇ ਇਹਦੇ ਆਪਣੇ ਹਿਰਦੇ ਚ ਦਰਬਣਾ ਕਰ ਇਹ ਹੀ ਠਾਹੁਰ ਮੁਕਾਮਾ ਤੇਦਾ ਕੰਮ ਹੈ ਇਹ ਆ ਅੰਦਰ ਦੇ ਵਿੱਚੋਂ ਆਪਣੀ ਵਿਅਕਤੀ ਦੇ ਵਿੱਚੋਂ ਪਰਮਾਤਮਾ ਨੂੰ ਪੜਨ ਦਰਬਾਰ ਬੁੱਧਿਕ ਭਾਗ ਦੇ ਬਰ ਦਰਬਾਰ ਨਹੀਂ ਮਿਲੰਬਿਆ ਹੁੰਦਾ ਹੈ ਕਿ ਜੋ ਇਹ ਵਚਨ ਕਰ ਰਹੇ ਨਾਸਿ ਬਾਣੀ ਭਗਤ ਕੇ ਪਾ ਜੈ ਕਾਇਉ ਦੇਵਾ ਕਾਇਉ ਦੇਵਲ ਕਾਇਉ ਚੰਗਮ ਜਾਤੇ ਕਾਇਉ ਦੇਵ ਤੂਪ ਦੇ ਨਈ ਮਿਦਾ ਕਾਇਉ ਪੂਜੂ ਪਾਤੇ ਕਾਇਉ ਭੋਖੰਡ ਪੁਰਦੇ ਨਵ ਉਦ ਪਾਏ ਨਾ ਕਛ ਆਏ ਬੋ ਨਾ ਕਹਿ ਜਾਏ ਰੋ ਰਾਮ ਕੀ ਦੁਹਾਈ ਰਹਾ ਬੋ ਜੋ ਬ੍ਰਹਮੰਡ ਸੋਏ ਪਿੰਦੇ ਜੋ ਪੂਜੇ ਸੋ ਪਾਵੈ ਵੀਪਾ ਪਰਮੇ ਪਰਮ ਤਤ ਹੈ ਸਤਿਗੁਰੂ ਹੇ ਲਗਾ ਕਾ ਕਿਹਾ ਭਾਈ ਉਹ ਪ੍ਰਮਾਤਮਾ ਕਾਉਂ ਦੇਵਾਂ ਕਾਉਂ ਦੇਵਨ ਕਾਉਂ ਜਿੰਨਾਂ ਮਾਤੀ ਦੇਵੀ ਦੇਕਤਰ ਤੁਮਾਰਾ ਦਾ ਜਨਮ ਜਾਂਦੇ ਦਾ ਭਾਵ ਜਿੰਨੇ ਵੀ ਆਪਾਂ ਜਨਮ ਲਏ ਨੇ ਉਰੇ ਫਿਰਦੇ ਜੰਗਲਾਂ ਦੇ ਵਿੱਚ ਬੈਠ ਕੇ ਤਪੁਸ਼ਿਆ ਕਰ ਲਏ ਨੇ ਅਨੇਕਾਂ ਤਰ੍ਹਾਂ ਦਾ ਜੰਗ ਧਾਰਾ ਅਨੇਕਾਂ ਤਰ੍ਹਾਂ ਦੇ ਗੁਣੇ ਤਖਾੜੇ ਬਾਹਰ ਮੁਕਯੋ ਪੁੰਨ ਕਰਮ ਕਾਨ ਕਰ ਤੂਪਾਂ ਦਾ ਕਾਰਜ ਨਹੀਂ ਵੇਦਿਕ ਦੇ ਤੂਪਾਂ ਨਹੀਂ ਵੇਦ ਦਾ ਭਾਵ ਹੈ ਕਿ ਜਿਹਨ ਸਮੰਗਲ ਕਹਿੰਦੇ ਆ ਨਹੀਂ ਵੇਦ ਪਦਾਰਥਾਂ ਨਾਲ ਜਿਹਨੂੰ ਪਾਧਰਦੇ ਨਾਵੇਂ ਤਰ੍ਹਾਂ ਦਾ ਪੂਜਾ ਭਗਤੀ ਕਰਦੇ ਔਰ ਕਾਰਯ ਕੋ ਖੰਨ ਪੂਜਤੇ ਨਵਤ ਪਾਏ ਕਹਿੰਦੇ ਪਰਮਾਤਮਾ ਨੂੰ ਬਾਹਰੋਂ ਕੀ ਧੰਧਿਆ ਲੱਗੇ ਕਿ ਨਾਉ ਦੇ ਦਿਨ ਅਰੇ ਦਿਨ ਆਰ ਰੋ ਕੋਈ ਵੀ ਸਿਮਨ ਰਤਨਾ ਢਕਣ ਬਾਹਰ ਦਾ ਕੰਮ ਕਾਣਦੇ ਆਪ ਥੋੜਾ ਜਿਹਾ ਕਰਦੇ ਤਾਂ ਬਾਹਰਲੀ ਜਾਂ ਕਿੰਨੀਆਂ ਨਦੀਆਂ ਆਪਾਂ ਨੌ ਨਦੀਆਂ ਕਹਿੰਦੇ ਨੇ ਸਿੱਧੀਆਂ ਸਿੱਧੀਆਂ ਪੰਜਾਬ ਨੂੰ ਉਹ ਤਾਂ ਆ ਜਾਂਦੇ ਨੇ ਜਿਸ ਵਿੱਚ ਆ ਕੇ ਮਨੋ ਬਸ ਜਾਂਦਾ ਹੈ ਹੰਕਾਰ ਵਿੱਚ ਹੋ ਕੇ ਤਲਾਕ ਹੀ ਰਹਿ ਜਾਂਦਾ ਹੈ ਦੇਵਕ੍ਰਿਣਾ ਦਾ ਦਰਵਾਜ਼ਾ ਖੋਲ ਲੈਂਦਾ ਕਿਉਂਕਿ ਮਾਣੇ ਕਰਨ ਕਰਨ ਲੱਗ ਜਾਂਦੇ ਉਸੇ ਦੀ ਆਗਿ ਇਹਨੂੰ ਤਾਂ ਕਰ ਤਾਜ ਲੋ ਉੱਠਾ ਪ੍ਰਭਾਵ ਤੋਂ ਦੀ ਉਹ ਤਾਂ ਮਨ ਦਾ ਪ੍ਰਭੂਣਾ ਸੁਭਾਅ ਹੈ ਇਹ ਕਰਕੇ ਇਹ ਨੌ ਨਦੀਆਂ ਪਾਰ ਤੋਂ ਦੇ ਵਿੱਚ ਬਸ ਜਾਂਦਾ ਨਾ ਕੁਝ ਆਇ ਤੋਂ ਨਾ ਕੁਝ ਜਾਇ ਤੋਂ ਆਮ ਤੀ ਤੇ ਮੈਂ ਤਾਂ RAM ਦੀ ਦੁਹਾਈ ਪਾਉਣਾ ਹੈ ਰੱਬ ਜੀ ਮੇਰੇ ਕਹਿੰਦਾ ਨਾ ਕੁਝ ਆਇਆ ਨਾ ਕੁ ਦਿੱਤਾ ਕੋਈ ਵੀ ਕਰਮ ਕਰਦੇ ਨਾ ਆਪਾਂ ਜਿਹਨੇ ਵੀ ਲਾਭ ਦਿੱਤਾ ਆਣ ਕਿੱਥੇ ਹੈ ਉਹਦੇ ਵਾਲੇ ਵਿਚਾਰਿਆ ਅਨੰਦ ਕਹਿੰਦਾ ਨਾ ਜੇ ਕੋਈ ਲਾਭ ਹੋਇਆ ਨਾ ਕੋਈ ਹਾਨੀ ਨਾ ਰੱਬ ਮਿਲਿਆ ਨਾ ਕੋਈ ਦਿੱਤਾ ਐਵੇਂ ਕਹਿੰਦੇ ਆਪਾਂ ਤਾਂ ਕਰਾਮਾ ਜੀ ਰੰਬਰ ਕੀਤਾ ਉਹ ਬੰਦ ਘਾ ਕੇ ਆ ਜਲਦਾਰੀ ਕਰਕੇ ਆ ਸਾਰਾ ਕੁਝ ਸਾਮਾ ਵੀ ਖਰਾਬ ਕੀਤਾ ਰੱਬ ਜੀ ਜੋ ਪ੍ਰਗਟੰਡੇ ਸੋਇ ਪੁੰਨੇ ਜੋ ਕੁਝ ਸੋ ਪਾਵੇਂ ਪੇ ਸਮਝਾਂ ਪੰਜਾਂ ਤਤਾਂ ਦਾ ਸੰਸਾਰ ਹੈ ਪੰਜਾਂ ਤਤਾਂ ਦਾ ਇਹ ਸਰੀਰ ਹੈ ਸੰਸਾਰ ਦੇ ਵਿੱਚ ਪ੍ਰਮਾਤਮਾ ਵਸਦਾ ਹੈ ਇਹ ਬਨਸਪਦੀ ਕੁਦਰਤ ਦੇ ਵਿੱਚ ਉਹਦਾ ਵਾਸਾ ਮਨੁੱਖ ਦੇ ਵਿੱਚ ਵੀ ਉਹਦਾ ਵਾਸਾ ਹਰ ਥਾਂ ਪੰਜਾਂ ਦਾ ਸਰੀਰਾਂ ਵਿੱਚ ਤੇ ਕਹਿੰਦੇ ਪਰ ਜੋ ਹੋਲੇ ਪੰਜਾਂ ਦੇ ਵਿੱਚੋਂ ਲੱਭੂਗਾ ਸੂਖਮ ਸਰੂਪ ਦੇ ਵਿੱਚ ਉਹਨੂੰ ਜਾਣੂਗਾ ਤੇ ਕਹਿੰਦੇ ਉਹੀ ਪ੍ਰਮਾਤਮਾ ਨੂੰ ਬពਵ ਦੇ ਪੀਪਾ ਪਰਮੇ ਪਰਮਦਾਤਾ ਸਤਿਗੁਰੂ ਇਹ ਨਾਮ ਜੀ ਪਾਪ ਕਰਦਾਂ ਅਸਲੀ ਦਾਤਿਆ ਉਹ ਬੀਬੇ ਨੇ ਜਾਣ ਲਿਆ ਤੇ ਸਤਿਗੁਰ ਨੂੰ ਲੱਭ ਲਿਆ ਕਿਉਂਕਿ ਸਿਮਨ ਕੀਤਾ ਸਾਰਾ ਕੁਝ ਤਿਆਰ ਕੇ ਬਾਹਰ ਕੋਈ ਸੇਵਾ ਛੱਡ ਕੇ ਅੰਦਰ ਨੂੰ ਕੇ ਹੋ ਕੇ ਟਿਕਾਣਾ ਲਾ ਕੇ ਤੇ ਮਹਾਰਾਜ ਵੀ ਗੱਲ ਕਹਿੰਦੇ ਨੇ ਪਾਏ ਸਾਵਧਾਨ ਇਹ ਕਾਦਰ ਕੀ ਕਾਗਿਤ ਕਰਕੇ ਸਾਵਧਾਨ ਹੋ ਕੇ ਅਨੰਕਾਰ ਦਾ ਨਾਮ ਜਪ ਤੈਨੂੰ ਪਰਮੇਸ਼ਰ ਦੀ ਪ੍ਰਾਪਤੀ ਜ਼ਰੂਰ ਹੋਵੇਗੀ ਤੇ ਰਾਸ ਅਨੁਸਾਰ ਤੇ ਆਇਆ ਸਫਲਾ ਹੋਵੇਗਾ ਤੇਰੇ ਜਨਮ ਤੇ ਜੀਵਨ ਦੇ ਇਹ ਤਰਾਜੋ ਹੈ ਉਹ ਇਹ ਤੈਨੂੰ ਆਗਿਆ ਗੁਰੂ ਵੱਲੋਂ ਹੈ ਜਿਹੜਾ ਇਹ ਸੁਨਾਉਣਾ ਚਾਹੀਦਾ ਹੈ ਹੰਮਤ ਤੁਮੇੜੀ ਚਾਰ ਕੇ ਪਰਮਾਤਮਾ ਦਾ ਨਾਮ ਜਪਦਾ ਅਸੀਂ ਸਾਰੇ ਕਾਨੂੰਨ ਕਰਦੇ ਮਨਾਦੇ ਲੈਣੇ ਪਾਣੇ ਪੰਦਾਮਾ ਨੇ ਪਾਵੇਂ ਬੁਣਦੇ ਨੇ ਬੇਨਯਕ ਇੰਡੀਮਿਟਰ ਕਿ ਸਾਡਾ ਟਾਈਮ ਟੇਬਲ ਹੈ ਵਿਆਹ ਕਰੀਂਦੇ ਮਜੂਰ ਕਿ ਦੀ ਦੁਕਾਨ ਤੇ ਜਾਣਾ ਕੰਮ ਤੇ ਜਾਣਾ ਖੇਤ ਨੂੰ ਜਾਣਾ ਪਾਣੀ ਲਾਉਣ ਜਾਣਾ ਦੁਕਾਨ ਨੂੰ ਬਣੀ ਸਫਾਈ ਕਰਨੀ ਹੈ ਬੱਚਿਆਂ ਨੂੰ ਸਕੂਲ ਤੋਂ ਧਰਨਾ ਨੇ ਮਾਰਕੰਦੇ ਦੇ ਵਿੱਚ ਭਾਈ ਇਹ ਡੈਮਨ ਡੈਮਨ ਸਰਕਾਰ ਪਹਿਲਾ ਗੁਰੂ ਦਾ ਨਾਮ ਕਰ ਪਹਿਲਾ ਅੰਮ੍ਰਿਤ ਵੇਲੇ ਜਾ ਕੇ ਗੁਰੂ ਦਾ ਕੰਮ ਕਰ ਤਾਂ ਹੀ ਮਾਰਕੰਦੇ ਅੰਮ੍ਰਿਤ ਵੇਲੇ ਜਾਣਾਓ ਵਡਿਆਈ ਨਹੀਂ ਚਾਹ ਬਿ ਅੰਮ੍ਰਿਤ ਵੇਲੇ ਜਾ ਕੇ ਨੰਕਾਰ ਦੇ ਨਾਮ ਦੀ ਵਿਚਾਰ ਕਰ ਸਭ ਤੋਂ ਪਹਿਲਾ ਰੱਬ ਦਾ ਕੰਮ ਕਰ ਅੰਮ੍ਰਿਤ ਵੇਲੇ ਜਾ ਨਾਉ ਨੋਦਰੇ ਕਿਸੇ ਮੱਧਿਆਨੇ ਨੂੰ ਨਾ ਨਾਮ ਦੇ ਨੂੰ ਕੰਮ ਤਾਂ ਦੇ ਨੇ ਸੋ ਨਾ ਕੋਈ ਬਾਤ ਕੋਈ ਰੌਲਾ ਰੱਬਾ ਕੋਈ ਟੈਪ ਦਾ ਕੋਈ ਧੂਰ ਕਹੇ ਦਾ ਕੋਈ ਕਮਜ਼ੋਰ ਹੋਣ ਉਦੋਂ ਸਾਰਾ ਵਾਤਾਵਰਨ ਸ਼ਾਂਤ ਹੁੰਦਾ ਤੇ ਸਾਰੇ ਕੋਲੋਂ ਵੀ ਪਰਬਾ ਪਰਮਾਤਮਾ ਦੀ ਨਿਹਰ ਤੇ ਵਿਚਾਰੇ ਨਗੇ ਉਦੋਂ ਸਾਰੇ ਦੇਵੀ ਦੇਵ ਦੇ ਭਗਤ ਜਨ ਮਹਾਤਮਾ ਸਾਧੂ ਤਾਂ ਸਾਰੇ ਪੰਥ ਦੀ ਗੱਲ ਇਹ ਐਸੀ ਵਾਤਾਵਰਨ ਜਿਉਂ ਨਾਮ ਜਪੇਗਾ ਤੇਰਾ ਜੱਪਿਆ ਸਫਲ ਹੋਊਗਾ ਇਸ ਵਰਕੇ ਜੁਬਾਣੇ ਕਹੇ ਜੇ 2-4 ਮਿੰਟ ਕਰਦੀ ਜ਼ਰੂਰ ਸਾਨੂੰ ਉਹਦਾ ਨਾਮ ਜੱਬੈ ਕਲੋ ਅੱਜ ਹੂਣ ਕੱਲ ਮੂਲ ਜੀਵਨ ਦਾ ਵਰਤਾਨ ਮੁੜ ਜਾਏਗਾ ਇਹ ਮਨੁੱਖਾ ਦੀ ਸਫਰੀ ਹੋ ਜਾਏਗੀ ਉਹ ਭਗਤ ਪੀਪਾ ਜੀ ਸਮਝਾਉਣਾ ਕਰਦੇ ਉਹ ਆਪ ਤਕਰੀਬਨ 136 ਸਾਲ ਦੀ ਉਮਰ ਧੂਕ ਕੇ 1562 ਦੇ ਵਿੱਚ ਇੱਥੋਂ ਸੰਸਾਰ ਨੂੰ ਸਦਾ ਵੀ ਬ੍ਰਹਮਲੀ ਨੂੰ ਹੋ ਗਏ ਅੱਜ ਪ੍ਰਵਚਨ ਆਪ ਜੀ ਦੇ ਨੂੰ ਅਮਰਣੀ ਅਮਰ ਬਾਣੀ ਧੰਨ ਗੁਰੂ ਸਾਹਿਬ ਦੇ ਵਿੱਚ ਆਪ ਦੀ ਇਲਾਹੀ ਬਾਣੀ ਦਾ ਰਹਿਦਾ ਹੈ ਸੋ ਸੰਸਾਰ ਨੂੰ ਹੁਕਮ ਦੇ ਕੇ ਸੰਸਾਰ ਬਣ ਕੇ ਸਿਧਾਂ ਰਹੇ ਉਹ ਆਪਾ ਵੀ ਦਰਨਕਾਰ ਦਾ ਹੁਕਮ ਆ ਕੇ ਸਿੰਦਰੀ ਆਪਣਾ ਜਨਮ ਕੰਦੇ ਨੂੰ ਸਫਲਾ ਕਰੀਏ ਸਭ ਪਲ ਸਭਨ ਸਫਲ ਕੋਈ ਨਾ ਕਰਾ ਆਪ ਨੂੰ ਨਾਮ ਮਿਲੇ ਸਾਧਾ ਉਹ ਆਪ ਸੰਗ ਨਾ ਸੁਣਿਆ ਨਾ ਸੁਣਾ ਕੋ ਨਾ ਪਰਵਾਣ ਸਰਬ ਨਾਮ ਕੋਈ ਵੀ ਰਸਨਾ ਹੰਗਾਂ ਜਿ ਰਹਿ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਨਾਮ ਵਾਹਿਗੁਰੂ ਸਤ ਨਾਮ